ਇਹ ਗ੍ਰੀਨ ਬੈਲਟ ਸੀਗੀ ਇਹਦੇ ਤੇ ਜਿਹੜੀ ਇਹਨਾਂ ਨੇ ਇਲੀਗਲੀ ਅ ਅਕੂਪੇਸ਼ਨ ਜਿਹੜਾ ਹੈ ਉਹ ਕਰੀ ਜਾਂਦੇ ਸੀ ਲੈਂਡ ਦੇ ਉੱਤੇ ਜੀ ਕਮਿਸ਼ਨਰ ਸਾਹਿਬ ਦਾ ਮੈਨੂੰ ਜਿਹੜਾ ਬਹੁਤ ਅਫਸੋਸ ਰਿਹਾ ਜੀ ਜੋ ਉਹਨਾਂ ਦੇ ਬਿਹੇਵੀਅਰ ਦਾ ਉਹੀ ਤੁਹਾਨੂੰ ਕਹਾਂ ਹੈ ਨਾ ਜੇ ਕਿਸੇ ਵੀ ਥਾਂ ਦੇ ਉੱਤੇ ਕੁਝ ਵੀ ਜਿਹੜਾ ਇਲੀਗਲ ਹੋ ਰਿਹਾ ਹੈਗਾ ਤਾਂ ਮੈਂ 100% ਪਹੁੰਚੂਗਾ ਜੀ 100% ਚਲੋ ਗੰਦ ਡਾਤੀ ਠੀਕ ਹੈ ਤਾਂ ਜਿਹੜੇ ਸਿਲੰਡਰ ਪਏ ਆ ਜੀ ਇਹ ਮਤਲਬ ਖਤਰਾ ਹੀ ਆ ਜੀ ਸਾਲਿਆਂ ਨੂੰ ਹੈ ਨਾ ਤੇ ਟਰਾਂਸਫਾਰਮਰ ਪਿਆ ਬੋਰ ਕੀਤਾ ਤੇ ਮੈਨੂੰ ਇਹ ਉਮੀਦ ਹੈ ਜੀ ਵੀ ਇਹ ਵੀ ਜਿਹੜਾ ਹੈਗਾ ਉਹ ਆਉਣ ਦੇ ਟਾਈਮ ਦੇ ਉੱਤੇ ਇਹਨੂੰ ਖਾਲੀ ਕਰਾਉਣਗੇ ਤੇ ਆ ਠੀਕ ਹੈ ਟਾਈਮ ਲੱਗ ਜਾਂਦਾ ਜੀ 5 ਦਿਨ ਲੱਗ ਜਾਂਦੇ ਆ 10 ਦਿਨ ਲੱਗ ਜਾਂਦੇ ਆ ਬਾਅਦ ਇਹ ਉਸ ਤੋਂ ਬਾਅਦ ਦੇ ਮਾਮਲੇ ਲੰਮਕਦਾ ਤਾਂ ਫਿਰ ਅਸੀਂ ਦੁਬਾਰਾ ਜਿਹੜਾ ਹੈਗਾ ਜੀ ਇਸ ਪ੍ਰੋਗਰਾਮ ਨੂੰ ਅੱਗੇ ਲੈ ਕੇ ਜਾਵਾਂਗੇ ਦੇਖੋ ਜੀ ਮੈਂ ਜਿਹੜਾ ਕੱਲ ਪਿਛਲੇ ਦਿਨਾਂ ਤੋਂ ਇਹ ਜਿਹੜਾ ਮੁੱਦਾ ਉਰੇ ਸੀਗਾ ਇਹ ਗ੍ਰੀਨ ਬੈਲਟ ਸੀਗੀ ਇਦੇ ਤੇ ਜਿਹੜੀ ਇਹਨਾਂ ਨੇ ਇਲੀਗਲੀ ਅ ਅਕੂਪੇਸ਼ਨ ਜਿਹੜਾ ਹੈ ਉਹ ਕਰੀ ਜਾਂਦੇ ਸੀ ਲੈਂਡ ਦੇ ਉੱਤੇ ਜੀ ਉਹਦੇ ਤੇ ਅਸੀਂ ਚਲੋ ਮੈਂ ਇਕੱਲੇ ਨਹੀਂ ਜੀ ਆਪਣੇ ਬਹੁਤ ਸੀ ਨਾਗਰਿਕ ਪਟਿਆਲੇ ਦੇ ਹੋਰ ਹੈਗੇ ਆ মিডিਆ ਹੈਗਾ ਜਿਨ੍ਹਾਂ ਨੇ ਸਾਥ ਵੀ ਦਿੱਤਾ ਤੇ ਇਹ ਮੁੱਦਾ ਵੀ ਚੱਕਿਆ ਠੀਕ ਹੈ ਮੈਂ ਉਹਨਾਂ ਦਾ ਪਹਿਲਾਂ ਵੀ ਬਹੁਤ ਜ਼ਬਾਰੀਆਂ ਜੀ ਸਾਰੇ মিডিਆ ਦਾ ਤੇ ਉਹਦੇ ਚ ਬਹੁਤ ਜ਼ਿਆਦਾ ਸਾਰੇ ਪੱਤਰਕਾਰਾਂ ਨੇ ਸਾਥ ਦਿੱਤਾ ਜੀ ਇਹਦੇ ਚ ਚਲੋ ਅਸੀਂ ਇੱਕ ਛੋਟ ਹਰ ਜਦੋਂ ਇਨਸੀਡੈਂਟ ਸ਼ੁਰੂ ਹੁੰਦਾ ਜੀ ਇੱਕ ਮੂਵਮੈਂਟ ਚੱਲਦੀ ਹੈ ਕੁਝ ਚੰਗੀਆਂ ਯਾਦਾਂ ਵੀ ਹੁੰਦੀਆਂ ਕੁਝ ਮਾੜੀਆਂ ਵੀ ਹੁੰਦੀਆਂ ਨੇ ਕਮਿਸ਼ਨਰ ਸਾਹਿਬ ਦਾ ਮੈਨੂੰ ਜਿਹੜਾ ਬਹੁਤ ਅਫਸੋਸ ਰਿਹਾ ਜੀ ਜੋ ਉਹਨਾਂ ਦੇ ਬਿਹੇਵੀਅਰ ਦਾ ਉਹੀ ਤੁਹਾਨੂੰ ਕਹਾਂ ਹੈ ਨਾ ਤੇ ਚਲੋ ਮੈਂ ਫੇਰ ਵੀ ਮੈਂ ਸੋਚਿਆ ਹੈ ਜੀ ਮੈਂ ਉਹਨਾਂ ਕੋਲ ਜਾਊਂਗਾ ਜ਼ਰੂਰ ਦੁਬਾਰਾ ਜਾਊਂਗਾ ਜੀ ਦੁਬਾਰਾ ਜਾ ਕੇ ਮੈਂ ਉਹਨਾਂ ਨੂੰ ਜਿਹੜਾ ਹੈਗਾ ਇੱਕ ਵਾਰੀ ਆਪਣੇ ਵੱਲੋਂ ਮਤਲਬ ਹੱਥ ਜੋੜ ਕੇ ਦੁਬਾਰਾ ਇੱਕ ਵਾਰੀ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਜ਼ਰੂਰ ਮੰਨ ਕੇ ਆਊਂਗਾ ਜੀ ਤਾਂ ਮੈਂ ਉਹਨਾਂ ਨੂੰ ਇੱਕ ਮੇਰੇ ਵੱਲੋਂ ਇਹ ਐਡਵਾਈਸ ਵੀ ਹੈ ਜੀ ਹੈ ਨਾ ਕਿ ਹਰ ਸਿਟੀਜ਼ਨ ਨੂੰ ਆਪਾਂ ਪਿਆਰ ਵੰਡਿਏ ਹੈ ਨਾ ਹਰ ਜਿਹੜਾ ਵੀ ਤੁਸੀਂ ਲਾਈਫ ਦੇ ਵਿੱਚ ਬਹੁਤ ਅੱਗੇ ਜਾਣਾ ਹੈ ਜੀ ਹੈ ਨਾ ਤੇ ਜੇ ਆਪਾਂ ਡੇਲੀ ਲੋਕਾਂ ਦੇ ਪਿਆਰ ਵੰਡ ਸਕੀਏ ਜੀ ਹਨਾ ਤਾਂ ਬਹੁਤ ਚੰਗੀ ਗੱਲ ਹੈਗੀ ਆ ਸਰ ਜੀ ਪਟਿਆਲਾ ਦੇ ਵਿੱਚ ਇਹ ਕਾਰਵਾਈ ਇੱਥੇ ਕੀਤੀ ਗਈ ਹੈ ਹੋਰ ਵੀ ਬੜੀਆਂ ਜਗ੍ਹਾਾਂ 'ਤੇ ਇਲੀਗਲ ਜਿਹੜੀਆਂ ਕੀਤੀਆਂ ਪਈਆਂ ਉੱਥੇ ਕਿਤੇ ਜਾ ਰਿਹਾ ਕਿ ਉਹ ਸਭ ਉੱਪਰ ਨਿਗਰਾਨੀ ਰੱਖੀ ਜਾਏ ਕਿਉਂਕਿ ਤੁਹਾਡੇ ਮਿਹਨਤ ਨੂੰ ਜਿਹੜਾ ਬੁਰਪਨਾ ਦਿਖਾਈ ਜਾਂਦਾ ਦੇਖੋ ਜੀ ਮੈਨੂੰ ਕਈ ਫੋਨ ਆ ਚੁੱਕੇ ਉਸ ਤੋਂ ਬਾਅਦ ਕਾਫੀ ਫੋਨ ਆਏ ਹੈਗੇ ਆ ਅਰਬਨ ਸਟੇਟ ਤੋਂ ਆਇਆ ਹੈ ਪਟਿਆਲਾ 2 ਤੋਂ ਆਇਆ ਹੈ ਸਰਹੰਦਰ ਰੋਡ ਤੋਂ ਆਇਆ ਹੈ ਛਿੱਲ ਤੋਂ ਆਇਆ ਹੈ ਜੀ ਅਜਾ ਸ਼ਹਿਰ 'ਚ ਪੁਰਾਣੇ ਕਿਲਾ ਚੌਂਕ ਕੋਲ ਆਇਆ ਜਿੱਥੇ ਇਨਕ্রੂ ਤਾਂ ਮੈਂ ਹਰੇ ਵੀ ਕਹਿਣਾ ਵੀ ਮੇਰਾ ਨੰਬਰ ਸਾਰਿਆਂ ਕੋਲ ਹੈ ਕੋਈ ਵੀ ਮੈਨੂੰ ਫੋਨ ਕਰੂਗਾ ਤੇ ਜੇ ਕਿਸੇ ਵੀ ਥਾਂ ਦੇ ਉੱਤੇ ਕੁਝ ਵੀ ਜਿਹੜਾ ਇਲੀਗਲ ਹੋ ਰਿਹਾ ਹੈਗਾ ਤਾਂ ਮੈਂ 100% ਪਹੁੰਚੂਗਾ ਜੀ 100% ਪਹੁੰਚੂ ਸੁਣੀ ਜੋ ਹਾਲਾਤ ਦਿੱਤੇ ਕਿ ਹੈ ਕਿ ਮੋਕੇ ਕੀ ਦੀਵਾਰ ਕਰੀ ਗਈ ਹੈ ਪਾਈਨ ਲਾਈਨ ਪਾਈ ਗਈ ਹੈ ਸਿਲੰਡਰ ਰੱਖ ਗਿਆ ਕਿ ਸਾਰੀ ਫ੍ਰੀ ਪਲੈਨਿੰਗ ਚੱਲ ਰਹੀ ਹੈ ਕਿ ਨਗਰ ਨਗਰ ਮਿਲ ਨਹੀਂ ਕੋਈ ਐਸੀ ਕੁਝ ਦੇਖੋ ਗੱਲ ਇਹ ਨਹੀਂ ਹੈ ਇਫ ਐਂਡ ਐਸ ਵੈਲ ఎవਰੀਥਿੰਗ ਐਸ ਵੈਲ ਹੈਨਾ ਅੱਜ ਵੀ ਜੇ ਨਗਰ ਨਿਗਮ ਜਿਹੜੇ ਹੈਗੇ ਆ ਜੀ ਐਂਡ ਦਿਸ ਇੰਪਰੂਵਮੈਂਟ ਟਰਸਟ ਹੈਗੇ ਆ ਤੇ ਇਹ ਜੇ ਡਿਪਾਰਟਮੈਂਟ ਮਿਲ ਕੇ ਸਾਰਾ ਕੁਝ ਐਨਕ੍ਰੋਚਮੈਂਟ ਚਲੋ ਕੰਦ ਢਾਤੀ ਠੀਕ ਹੈ ਤਾਲਾ ਜਿਹੜੇ ਸਿਲੰਡਰ ਪਏ ਆ ਜੀ ਇਹ ਮਤਲਬ ਖਤਰਾ ਹੀ ਆ ਜੀ ਸਾਲਿਆਂ ਨੂੰ ਹੈਨਾ ਤੇ ਟਰਾਂਸਫਾਰਮਰ ਪਿਆ ਬੋਰ ਕੀਤੇ ਆ ਤੇ ਮੈਨੂੰ ਇਹ ਉਮੀਦ ਹੈ ਜੀ ਵੀ ਇਹ ਵੀ ਜਿਹੜਾ ਹੈਗਾ ਉਹ ਆਉਂਦੇ ਟਾਈਮ ਦੇ ਉੱਤੇ ਇਹਨੂੰ ਖਾਲੀ ਕਰਾਉਣਗੇ ਤੇ ਆ ਠੀਕ ਹੈ ਟਾਈਮ ਲੱਗ ਜਾਂਦਾ ਜੀ 5 ਦਿਨ ਲੱਗ ਜਾਂਦੇ ਆ 10 ਦਿਨ ਲੱਗ ਜਾਂਦੇ ਆ ਪਰ ਜੇ ਉਸ ਤੋਂ ਬਾਅਦ ਇਹ ਮਾਮਲਾ ਲੰਮਕਦਾ ਤਾਂ ਫਿਰ ਅਸੀਂ ਦੁਬਾਰਾ ਜਿਹੜਾ ਹੈਗਾ ਜ ਲਗਦਾ ਜੀ ਜਿਹੜੇ ਪਹਿਲਾਂ ਸ਼ਿਕਾਇਤਾਂ ਦਿੱਤੀਆਂ ਵੀ ਪਈਆਂ ਆਲਰੇਡੀ ਇਸ ਤੇ ਉੱਪਰ ਵੀ ਹੋਰ ਕੰਮ ਲੱਗਦਾ ਉਹਦੀ ਵੀ ਸੁਣਵਾਈ ਹੋਣੀ ਉਹਦਾ ਬਾਕੀ ਹੋਏਗੀ ਤੇ ਇਹਨੂੰ ਆਪ ਪੂਰ ਜੋੜਦੇ ਉੱਪਰ ਅਸੀਂ ਕੰਮ ਕਰਾਂਗੇ ਉਸ ਦਾ ਹਾਂਜੀ ਹਾਂਜੀ ਕੋਈ ਪ੍ਰੋਬਲਮ ਨਹੀਂ ਜੀ ਜਿਹੜੇ ਹੋਰ ਕਿਸੇ ਦੀ ਵੀ ਮੈਨੂੰ ਕੋਈ ਪ੍ਰੋਬਲਮ ਆਉਂਦੀ ਹੈ ਧਿਆਨ ਦੇ ਵਿੱਚ ਮੈਂ ਦੇਖੋ ਜੀ ਤੁਨ ਮੈਂ ਦਾ ਜ਼ਰਨਾ ਵੀ ਮੇਰੀ ਜ਼ਿੰਦਗੀ ਦਾ ਪਰਪਸ ਹੀ ਸੀਗਾ ਜਿਹੜਾ ਉਹ ਪੰਜਾਬ ਦੇ ਹਵਾ ਪਾਣੀ ਨੂੰ ਬਚਾਉਣਾ ਸਾਫ਼ ਰੱਖਣਾ ਮੈਂ ਜਿਹੜੀ ਡਾਕਟੋਰੇਟ ਵੀ ਜਿਹੜੀ ਕੀਤੀ ਹੈ ਜੀ ਉਹ ਮੈਂ ਅੰਡਰਗਰਾਊਂਡ ਵਾਟਰ ਪੋਲੂਸ਼ਨ ਆਫ ਪੰਜਾਬ ਕੀਤੀ ਹੈ ਹਨਾ ਤਾਂ ਮੈਂ ਉਹ ਜਿੰਨੀ ਕਿ ਜ਼ਿੰਦਗੀ ਰਹਿ ਗਈ ਜੀ ਜੇ ਮੈਂ ਹੋਰ ਕੁਝ ਚੰਗਾ ਕਰ ਸਕਾਂ ਇਸ ਸ਼ਹਿਰ ਵਾਸਤੇ ਕਰ ਸਕਾਂ ਕਿਸੇ ਵੀ ਹੋਰ ਇਨਸਾਨ ਵਾਸਤੇ ਕਰ ਸਕਾਂ ਤਾਂ ਮੈਂ ਆਪਣੇ ਆਪ ਨੂੰ ਮਤਲਬ ਖੁਸ਼ ਨਸੀਬ ਹੀ ਸਮਝੂੰਗਾ ਜੀ ਸਰ ਗੱਲ ਇੰਪਰੂਵਮੈਂਟ ਆ ਕੇ ਬਹੁਤ ਨਜ਼ਦੀਕ ਹੈ ਜਿੱਦੇ ਨਜਾਇਜ਼ ਕਬਜ਼ਾ ਹੋਇਆ ਹੈ ਫੇਰ ਵੀ ਕਿਹਨੇ ਕਾਰਵਾਈ ਨਹੀਂ ਕੀਤੀ ਨਗਰ ਨਿਗਮ ਦੇ ਅਧਿਕਾਰੀ ਨਿਕਲਦੇ ਢਿੱਲੀ ਤੋਂ ਆਣ ਜene ਕੋਈ ਕਾਰਵਾਈ ਨਹੀਂ ਹੋਈ ਹੁਣ ਅਚਾਨਕ ਕਾਰਵਾਈ ਕਰਨੀ ਪੈਗੀ ਤੁਹਾਨੂੰ ਲੱਗੀ ਸਭ ਦੇਖ ਕੇ ਮਿਲੀ ਪੁਸਤਕਾਂ ਦੇ ਕੀ ਕਾਰਨ ਚ ਗਈਏ ਦੇਖੋ ਮੈਂ ਇੱਕ ਗੱਲ ਜਾਣਦਾ ਜੀ ਉਹ ਤਾਂ ਲਗ ਪਤਾ ਹੀ ਹੈ ਜੋ ਹੈ ਉਹ ਸਰਫੇਸ ਦੇ ਥੱਲੇ ਆਪਾਂ ਨੂੰ ਪਤਾ ਹੀ ਹੈ ਕੀ ਹੋਇਆ ਇਹ ਮਿਲੀ ਪੁਸਤਕ ਹੈਨਾ ਆਪਾਂ ਨਹੀਂ ਕਿਤੇ ਕੰਦ ਕਰਾਂਗੇ ਜਾ ਕੇ ਹੈਨਾ ਪਰ ਮੈਂ ਇੱਕ ਗੱਲ ਕਰਦਾ ਚਲੋ ਜੋ ਹੋ ਗਿਆ ਹੋ ਗਿਆ ਅੱਗੇ ਤੋਂ ਇੰਪਰੂਵਮੈਂਟ ਆਸ ਵੀ ਤੇ ਕਾਰਪੋਰੇਸ਼ਨ ਵੀ ਇਹ ਜਿਹੜੇ ਹੈਗੇ ਆਫੀਸਰਸ ਨੇ ਮੇਅਰ ਨੇ ਜਾਂ ਚੇਅਰਮੈਨ ਨੇ ਇਹਨਾਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਵੀ ਹੁਣ ਆਪਾਂ ਬਸ ਕਰੀਏ ਠੀਕ ਹੈ ਜੀ ਹੁਣ ਆਪਾਂ ਜਿਹੜਾ ਸ਼ਹਿਰ ਨੂੰ ਸੁਧਾਰੀਏ ਸ਼ਹਿਰ ਦੇ ਵਿੱਚ ਹੋਰ ਦਰਖਤ ਲਾਈਏ ਗ੍ਰੀਨ ਬੈਲਟਸ ਕ੍ਰੀਏਟ ਕਰੀਏ ਤੇ ਖੁਸ਼ੀਆਂ ਵੰਡੀਏ ਹੈਨਾ ਤੇ ਜੇ ਇਸ ਤੋਂ ਬਾਅਦ ਵੀ ਇਹਨਾਂ ਦਾ ਜਿਹੜਾ ਸਿਸਟਮ ਹੈ ਉਹ ਨਹੀਂ ਠੀਕ ਰਿਹਾ ਤਾਂ ਮੈਂ ਤਾਂ ਕਿਤੇ ਗਿਆ ਨਹੀਂ ਜੀ ਹੈਨਾ ਉਹੀ ਗੱਲ ਉਹ ਜਿਹੜੀ ਆਈਜੀ ਸਾਹਿਬ ਕਹਿੰਦੇ ਅਸੀਂ ਕਿਹੜਾ ਰਟਾਇਰ ਹੋ ਜਾਣਾ ਇੱਥੀਆਂ ਜੀ ਕੋਈ ਹਾਈ ਕੋਰਟ ਜਾਣਾ ਸੀ ਕਿ ਕਰਾਸੀ ਐਲਾਨ ਵੀ ਹਾਈ ਕੋਰਟ ਜਾਣਾ ਮੈਂ ਪਟੀਸ਼ਨ ਤਾਇਰ ਕਰਨੀ ਮੇਰੇ ਵੱਲੋਂ ਦੇਖੋ ਜੀ ਕਾਰਵਾਈ ਹੋ ਗਈ ਹੈ ਜੇ ਹੁਣ ਗੱਲ ਆ ਗਈ ਸਿਲੰਡਰਾਂ ਤੇ ਗੱਲ ਆ ਗਈ ਜਨਰੇਟਰ ਤੇ ਗੱਲ ਆ ਗਈ ਹੈ ਜਿਹੜੇ ਬੋਰਵੈਲ ਕੀਤੇ ਹੋਏ ਆ ਜੇ ਇਹ ਅਗਲੇ 10 15 ਦਿਨਾਂ ਚ ਕਲੀਅਰ ਹੋ ਜਾਂਦੇ ਆ ਤਾਂ ਸਾਨੂੰ ਹਾਈ ਕੋਰਟ ਜਾਣ ਦੀ ਲੋੜ ਨਹੀਂ ਪੈਣੀ ਜੇ ਨਹੀਂ ਕਰਦੇ ਤਾਂ ਜਾਵਾਂਗੇ ਜੀ ਹੁਣ ਵੀ ਜਾਵਾਂਗੇ ਕੋਈ ਪ੍ਰੋਬਲਮ ਨਹੀਂ ਤੇ ਇਹ ਤੁਹਾਨੂੰ ਮੈਂ ਦੱਸ ਦਿੰਨਾ ਕੱਲੇ ਹਾਈ ਕੋਰਟ ਦੇ ਵਿੱਚ ਇਹ ਨਹੀਂ ਜਾਊਗਾ ਕਿ ਇਸ ਥਾਂ ਦੀ ਪਟੀਸ਼ਨ ਪਾਊਗੀ ਬਾਇ ਨੇਮ ਆਫੀਸਰਸ ਨੂੰ ਨਾਲ ਲੈ ਕੇ ਜਾਊਂਗਾ ਮੈਂ ਬਾਇ ਨੇਮ ਮੇਅਰ ਨੂੰ ਨਾਲ ਲੈ ਕੇ ਜਾਊਂਗਾ ਬਾਇ ਨੇਮ ਮੈਂ ਚੇਅਰਮੈਨ ਨੂੰ ਨਾਲ ਲੈ ਕੇ ਜਾਊਂਗਾ ਤੇ ਹਰ ਰਿਸਪੌਂਸਿਬਲ ਬੰਦਾ